ਕਿੰਨੇ ਵੀ ਉਹ ਲਾਲਚ ਵਿੱਚ ਜਾਂਦੇ ਹਾਂ ਲਾਲਚ ਇਹ ਹੋ ਲਾਲਚ ਵਿੱਚ ਜਾਂਦੇ ਜੇ ਬਾਬਾ ਜੀ ਕੋ ਜਾਣਾ ਚਾਹੇ ਛੋਟੇ ਸਾਲ ਦੇ ਬਾਬਾ ਅਭਿਸ਼ਕ ਚਸ਼ਤ ਦੇ ਵਿੱਚ ਨਹਾਮ ਸੀਖਾ ਬਾਣੇ ਦੇ ਵਿੱਚ ਆਏ ਕੁਝ ਸ਼ਰਾਰਤੀ ਅੰਸਰਾਂ ਨੇ ਆ ਕੇ ਤੋੜ ਪਾ ਦਿੱਤਾ ਨੂੰ ਸਾਰੇ ਜਲੇੂ ਪਾਲੜੇ ਆਪੇ ਦੱਸੋ ਇਹ ਇੱਕ ਗੱਲ ਹੈ ਬਾਬਾ ਇਹਨਾਂ ਦਾ ਬਾਬਾ ਵੀ ਮੈਂ ਬੱਸ ਹਾਂ ਇਹਨੂੰ ਦੱਸਾਂ ਬਾਬਾ ਮੈਂ ਕਰਦਾ ਬਾਬਾ ਜੀ ਕਿ ਕਾਹਨੇ ਵੀ ਦੇਣਾ ਚਾਹੁੰਦਾ ਵਿਰੋਧੀਆਂ ਨੂੰ ਵੀ ਤੁਸੀਂ ਜਿਹੜਾ ਵਾ ਪਰਮੇਸ਼ਵਰ ਦੇ ਘਰ ਦੇ ਵਿੱਚ ਜਾ ਕੇ ਕੋ ਤੋੜ ਭੰਨ ਕਰੋਗੇ ਜਾਂ ਮੁਸੀਬਾਈ ਚਾਰਿਆਂ ਨੂੰ ਤੰਗ ਪਰੇਸ਼ਾਨ ਕਰੋਗੇ ਇਹ ਮੁਸੀਬਾਈ ਚਾਰਾ ਕਦੀ ਵੀ ਬਰਦਾਸ਼ਤ ਨਹੀਂ ਕਰੇਗਾ ਗਲੋਬਲ ਕਿਸ਼ਨ ਐਕਸ਼ਨ ਕਮੇਟੀ ਡਟ ਕੇ ਉਥੇ ਲੋਕਾਂ ਦਾ ਸਾਹਮਣਾ ਕਰੇਗੀ ਵਿਰੋਧੀਆਂ ਦਾ ਔਰ ਆਪਣੇ ਭਾਈਚਾਰੇ ਨੂੰ ਇਨਸਾਫ ਦਵਾਏਗੀ ਹਾਲੇਲੂਇਆ ਹਾਲੇਲੂਇਆ ਰੱਬ ਪ੍ਰਭੂ ਮਸੀਹ ਦਾ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਕਿ ਜੋ ਬੀਤੇ ਦਿਨਾਂ ਦੇ ਵਿੱਚ 11 ਤਾਰੀਖ ਨੂੰ ਸਾਡੇ ਚਰਚ ਦੇ ਵਿੱਚ ਨਾਨਕ ਸਿੱਖ ਬਾਣੀ ਦੇ ਵਿੱਚ ਆਏ ਕੁਝ ਸ਼ਰਾਰਤੀ ਅਨਸਰਾਂ ਨੇ ਆ ਕੇ ਤੋੜਪੰਨ ਕੀਤੀ ਸੀਗੀ ਔਰ ਉਸ ਦੇ ਉੱਤੇ ਮੈਂ ਧੰਨਵਾਦ ਕਰਦਾ ਕਿ ਪਰਮੇਸ਼ਵਰ ਦਾ ਕਿ ਖੁਦਾਵੰ ਨੇ ਸਾਡੇ ਵਿੱਚ ਬਹੁਤ ਹੀ ਅੱਛੀ ਇੱਕ ਬਹੁਤ ਸੂਝਵਾਨ ਟੀਮ ਨੂੰ ਖੁਦਾ ਨੇ ਨਿਯੁਕਤ ਕੀਤਾ ਖੜਾ ਕੀਤਾ ਗਲੋਬਲ ਐਕਸ਼ਨ ਕਮੇਟੀ ਜੋ ਜਿਨ੍ਹਾਂ ਨੂੰ ਲੀਡ ਕਰ ਰਿਆ ਸਾਡੇ ਬਹੁਤ ਹੀ ਆਦਰ ਦੇ ਯੋਗ ਪ੍ਰਦਾਨ ਗੌਰਵ ਮਸੀ ਜੀ ਔਰੀਨਾ ਨੇ ਸਾਡੇ ਕੋਲ ਆ ਕੇ ਔਰ ਇਸ ਕਾਰਵਾਈ ਨੂੰ ਸਾਰੀ ਨੂੰ ਪਾਇਆ ਆ ਔਰ ਜਿਸ ਦੇ ਵਿੱਚ ਐਸਐਸਪੀ ਦਫਤਰ ਦੇ ਵਿੱਚ ਸਾਰੀ ਰਿਪੋਰਟਸ ਬਹਿਰਾ ਦੇ ਕੇ ਔਰ ਅੱਜ ਉਹਨਾਂ ਦੇ ਉੱਤੇ ਪਰਚੇ ਦਰਜ ਹੋ ਚੁੱਕੇ ਆ ਔਰ ਅਸੀਂ ਗਲੋਬਲ ਐਕਸ਼ਨ ਕਮੇਟੀ ਦਾ ਪ੍ਰਧਾਨ ਗੌਰਵ ਜੀ ਦਾ ਵੀ ਬਹੁਤ ਉਹ ਦਿਲ ਤੋਂ ਧੰਨਵਾਦ ਕਰਦੇ ਆ ਜੋ ਖੁਦਾ ਦੇ ਦਾਸਾਂ ਦੀ ਰਾਤ ਦਿਨ ਖੜੇ ਰਹਿੰਦੇ ਆ ਸਾਰਿਆਂ ਨੂੰ ਜੈਮ ਸਿੱਕੀ ਜੈ ਥੈਂਕ ਯੂ ਹੇਲੂਇਆ ਹੇਲੂਇਆ ਹਲੇ ਜੀ ਜੀ ਜੋ ਪਿਛਲੇ ਦਿਨਾਂ ਦੇ ਵਿੱਚ ਕਰਪੂਥਲਾ ਦੇ ਵਿੱਚ ਇੱਕ ਘਟਨਾ ਜਿਹੜੀ ਸਾਡੇ ਸਾਹਮਣੇ ਆਈ ਸੀ ਜੋ ਪਾਸਟਰ ਚਰਨਜੀਤ ਵਾਲੀਆ ਜੀ ਦੀ ਚਰਚ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਨੇ ਆ ਕੇ ਸਾਡੇ ਉੱਤੇ ਭੈਣਾਂ ਦੇ ਉੱਪਰ ਅਤਿਆਚਾਰ ਕੀਤਾ ਬੱਚਿਆਂ ਦੇ ਉੱਪਰ ਅਤਿਆਚਾਰ ਕੀਤਾ ਬਜ਼ੁਰਗਾਂ ਦੇ ਉੱਪਰ ਅਤਿਆਚਾਰ ਕੀਤਾ ਔਰ ਕੱਲ ਸਾਰੀ ਗਲੋਬਲ ਕਿਸ਼ਿਡੈਕਸ਼ਨ ਕਮੇਟੀ ਦੀ ਟੀਮ ਪ੍ਰਸ਼ਾਸਨ ਨੂੰ ਮਿਲੀ ਸੀ ਔਰ ਐਸਐਸਪੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਵੀ ਅਸੀਂ ਜਿਹੜਾ 24 ਘੰਟਿਆਂ ਦੇ ਵਿੱਚ ਵੀ ਜਿਹੜਾ ਇਹ ਰਿਜ਼ਲਟ ਕੱਢ ਕੇ ਦੇਵਾਂਗੇ ਔਰ ਪਰਚਾ ਦਰਜ ਕਰਾਂਗੇ ਔਰ ਅੱਜ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਆਂ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਪ੍ਰਸ਼ਾਸਨ ਨੇ ਉਹ ਜਿਹੜੇ ਮੁਜਰਮ ਸੀ ਜਿਹੜੇ ਦੋਸ਼ੀ ਸੀ ਉਹਨਾਂ ਦੇ ਉੱਪਰ ਪਰਚਾ ਦਰਜ ਕਰਤਾ ਵਾ ਔਰ 295 ਧਾਰਾ ਲਾ ਕੇ ਹੋਰ ਜਿਹੜੀਆਂ ਧਾਰਾਵਾਂ ਬੰਦੀਆਂ ਸੀ ਉਹਦੇ ਤਹਿਤ ਪਰਚਾ ਦਰਜ ਕਰਤਾ ਸੀ ਧੰਨਵਾਦ ਕਰਦੇ ਆਂ ਪਰਮੇਸ਼ਵਰ ਦਾ ਔਰ ਪ੍ਰਸ਼ਾਸਨ ਦਾ ਕਰਪੂਥਲੇ ਐਸਐਸਪੀ ਸਾਹਿਬ ਦਾ ਧੰਨਵਾਦ ਕਰਦੇ ਆਂ ਔਰ ਮੈਂ ਇੱਕ ਚੇਤਾਵਨੀ ਵੀ ਦੇਣਾ ਚਾਹੁੰਦਾ ਹਾਂ ਵਿਰੋਧੀਆਂ ਨੂੰ ਵੀ ਤੁਸੀਂ ਜਿਹੜਾ ਵਾ ਪਰਮੇਸ਼ਵਰ ਦੇ ਘਰ ਦੇ ਵਿੱਚ ਜਾ ਕੇ ਕੋਈ ਤੋੜ ਭੰਨ ਕਰੋਗੇ ਜਾਂ ਮੁਸੀਬਾਈਚਾਰਿਆਂ ਨੂੰ ਤੰਗ ਪਰੇਸ਼ਾਨ ਕਰੋਗੇ ਇਹ ਮੁਸੀਬਾਈਚਾਰਾ ਕਦੀ ਵੀ ਬਰਦਾਸ਼ਤ ਨਹੀਂ ਕਰੇਗਾ ਕਿਉਂਕਿ ਮੁਸੀਬਾਈਚਾਰਿਆਂ ਦੇ ਜਿਹੜੇ ਲੋਕ ਨੇ ਅਸੀਂ ਸ਼ਾਂਤੀ ਪਸੰਦ ਲੋਕ ਆ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਸਾਰੇ ਧਰਮਾਂ ਨੂੰ ਅਸੀਂ ਚਾਹੁੰਦੇ ਆ ਔਰ ਮੈਂ ਚਾਹੁੰਦਾ ਵੀ ਜਿਹੜੇ ਬੰਦੇ ਆ ਆਪਣੇ ਆਪਣੇ ਧਰਮ ਦਾ ਕੰਮ ਕਰਨ ਕੋਈ ਵੀ ਕਿਸੇ ਦੇ ਧਰਮ 'ਚ ਦਖਲ ਅੰਦਾਜ਼ੀ ਨਾ ਦਵੇ ਕਿਉਂਕਿ ਇਹ ਇਹ ਨਾਲ ਜਿਹੜਾ ਪੂਰਾ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਮਗਰ ਜਿਹੜਾ ਅੱਜ ਅਸੀਂ ਇਹ ਜਿੱਤ ਪ੍ਰਾਪਤ ਕੀਤੀ ਔਰ ਵਿੱਚ ਪ੍ਰਮੋਡਾ ਧੰਨਵਾਦ ਕਰਦੇ ਆ ਔਰ ਪਾਸਟਰ ਜੀ ਦੇ ਨਾਲ ਅਸੀਂ ਮੋਢੇ ਦੇ ਮੋਢਿਆਂ ਨਾਲ ਖੜੇ ਆਂ ਔਰ ਸਾਡੇ ਮਸੀਹ ਭਾਈਚਾਰੇ ਦੇ ਵਿੱਚ ਕਿਸੇ ਵੀ ਪਰਮੇਸ਼ਵਰ ਦੇ ਦਾਸ ਨੂੰ ਕਿਸੇ ਵੀ ਪਰਮੇਸ਼ਵਰ ਦੇ ਕੰਮ ਕਰਨ ਵਾਲੇ ਬੰਦੇ ਨੂੰ ਕੋਈ ਵੀ ਮੁਸ਼ਕਲ ਪਰੇ ਸ਼ਾਨੀ ਨਹੀਂ ਆਏਗੀ ਜਿੱਥੇ ਵੀ ਮੁਸ਼ਕਲ ਪਰੇਸ਼ਾਨੀ ਆਏ ਜਿਉਂ ਤੇ ਗਲੋਬਲ ਕਿਸ਼ਨ ਐਕਸ਼ਨ ਕਮੇਟੀ ਡਟ ਕੇ ਉਥੇ ਲੋਕਾਂ ਦਾ ਸਾਹਮਣਾ ਕਰੇਗੀ ਵਿਰੋਧੀਆਂ ਦਾ ਔਰ ਆਪਣੇ ਭਾਈਚਾਰੇ ਨੂੰ ਇਨਸਾਫ ਦਿਵਾਏਗੀ ਸਾਰਿਆਂ ਨੂੰ ਮੇਰੇ ਵੱਲੋਂ ਜੈ ਐਮਸੀ ਦੀ ਹਲੇ